Hello guys, welcome to new vlog. ਤਾਂ ਚੱਲੀਏ ਦੁਕਾਨ ਤੇ, ਸਮਾਂ ਬਹੁਤ ਜ਼ਿਆਦਾ ਹੋ ਗਿਆ ਆ। ਅੱਜ ਫਿਰ ਬਲੈਕ ਕੱਪੜੇ ਵਲੌਗ ਸ਼ੂਟ ਕਰਾਂਗੇ, ਕੋਈ ਚੱਕਰ ਨਹੀਂ ਗਿਆ, ਕੱਪੜੇ ਨਹੀਂ ਮੈਟਰ ਕਰਦੇ, ਠੀਕ ਹੈ। ਵਲੌਗ ਸ਼ੂਟ ਕਰ ਲਈਏ ਤੇ ਤੁਹਾਨੂੰ ਮਿਲ ਪਹੁੰਚੇ ਆ। ਤੇਰੇ ਕਿੱਦਾਂ ਗੋਰਾ ਭਾ ਕੇ ਐਨ ਖਰੀ ਯਾਰ, ਦਣਾ ਗਿਆ ਯਾਰ, ਭਰਾ ਆ ਹੈ ਗੋਰੇ। ਆ ਫਸਟ ਕਾਪੀ ਹੈ ਕਿ ਥਰਡ ਕਾਪੀ ਹੈ? ਨਹੀਂ ਗੋਰੇ, ਓਕੇ ਲਾ ਦੀ ਹੈ ਤੇਰੇ। ਕਾਪੀ ਕਰੀ ਮੈਂ ਕਿ ਫਸਟ ਹੈ ਕਿ ਥਰਡ ਵਾ?
ਇਹ ਭਾਈ ਵੀਰ ਨੂੰ ਹੀ ਪਤਾ।
ਐ ਨੂੰ ਪਤਾ। ਮਰੇ ਭਾਈ, ਕਿਹੜੀ ਕਾਪੀ ਹੈ? ਉਹ ਟੋਪੀ ਆ। ਲੋ ਜੀ, ਬੰਦੇ ਲਿਆਣਾ ਕਰਦੇ ਸੁਸਰੇ। ਇਹ ਗੋਰੇ ਓਕੇ ਲਾ ਦੀ ਆ। ਗੋਰੇ ਕਲਰ ਉਹ ਲੈ ਬਾਬਾ, ਕਲਰ ਕੈਪ ਦਾ ਉਹ ਮੈਂ ਤੈਨੂੰ ਉਹ ਕਹੇ ਤੈਨੂੰ ਉਹ ਵਾਲਾ। ਗੋਰੇ ਇਹ ਨਹੀਂ ਵਾਲਾ ਬਹੁਤ ਸੁਸਰੇ ਨਾ ਧੀਰੇ ਭਰਾ ਨੇ ਗੋਰੇ ਭਰਾ ਦੀ ਬੇਇੱਜ਼ਤੀ ਕਰਤੀ, ਕਹਿੰਦਾ ਸਕੂਟਰ ਆ ਲੱਗਦਾ, ਵਿਚਾਰੇ ਨੇ ਐਨਕ ਹੀ ਚੇਂਜ ਕਰ ਲਈ ਆ। ਹਾਂ, 1200 ਦੀ ਆ ਆਪਣੀ।
1200 ਦੀ ਐਨਕ ਆ, 1200।
ਤਾਂ ਕਲਰ ਬਹੁਤ ਔਂਤਰੇ ਪਏ ਆ ਜੀ। ਤੇ ਬਾਕੀ ਤੁਹਾਨੂੰ ਇੱਧਰ ਭਰਾ ਹੋਣੀ ਆਪਣੇ ਕੋ ਆਏ ਆ। ਕਿੱਥੋਂ ਭਾਈ, ਦੱਸਿਓ?
ਲੁਧਿਆਣੇ ਤੋਂ ਭਾਜੀ।
ਠੀਕ ਹੈ, ਫਸਟ ਟਾਈਮ ਆਪਣੇ ਕੋ ਆਏ ਭਾਜੀ?
ਹਾਂਜੀ ਹਾਂਜੀ ਭਾਈ, ਫਸਟ ਟਾਈਮ। ਮੈਨੂੰ ਭਾਈ ਨੂੰ ਫੋਲੋ ਕੀਤਾ ਇੰਸਟਾ ਤੇ, ਬਹੁਤ ਵਧੀਆ ਭਾਈ, ਜਿੱਦਾਂ ਦੇਖਿਆ ਭਾਜੀ ਉਦਾਂ ਨੇ।
ਉਹ ਠੀਕ ਹੈ ਭਾਈ, ਵਧੀਆ।
ਬਹੁਤ ਘੈਂਟ ਆ ਭਾਜੀ।
ਹੋਰ ਸੁਣਾਓ ਭਾਜੀ?
ਜ਼ਰੂਰ ਭਾਈ, ਦੁਕਾਨ ਤੇ ਆਓ ਸਾਰੇ ਜਣੇ, ਬਹੁਤ ਭਾਜੀ।
ਤਾਂ ਬਾਕੀ ਆਪਣਾ ਚੈਨਲ ਭਾਜੀ ਆਪਾਂ ਨਵਾਂ ਬਣਾਇਆ YouTube ਦਾ ਭਾਜੀ, ਇੰਸਟਾ ਤੇ ਆਪਣੇ ਹੈਗੇ ਆ ਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਸਾਰਾ
ਲਾਈਕ ਤੇ ਫੋਲੋ ਕਰੋ ਭਾਈ ਨੂੰ, ਬਹੁਤ ਵਧੀਆ ਭਾਜੀ, ਗੁੱਡ ਬੰਦੇ ਨੇ।
ਓਕੇ ਭਾਜੀ, ਠੀਕ ਹੈ ਜੀ।
ਓਕੇ।
ਠੀਕ ਹੈ ਭਾਜੀ।
ਫੋਟੋ ਖਿੱਚੀ।
ਲੋ ਜੀ, ਆਪਾਂ ਪਹੁੰਚੇ ਵੇ ਸ਼ਾਪ ਤੇ, ਤੁਹਾਨੂੰ ਦਿਖਾਉਣਾ। ਅਰੇ ਦੇਖੋ ਉੱਧਰ, ਇੱਧਰ ਦਾ ਕੰਮ ਸੌਣ ਦਾ ਹੀ ਆ। ਸੋਈ ਜਾਓ, ਸੁਸਤੀ ਪਾਈ ਜਾਓ, ਲੰਬ ਕੱਢੀ ਜਾਓ ਤੁਸੀਂ। ਭਰਾ ਕੰਮ ਕੁਮ ਕਰ ਲਓ, ਨਹਾ ਨੂਹ ਕੇ ਆਇਆ ਕਰੋ। ਹਾਂ, ਨਹਾਉਣੇ ਦਾ ਤੁਸੀਂ ਹੈ ਹੀ ਨਹੀਂ ਕਿ ਨਹਾ ਨੂਹ ਕੇ ਆਇਆ ਜਾਂਦਾ ਦੁਕਾਨ ਤੇ ਬੰਦਾ, ਤੰਦਰੁਸਤ ਬੰਦਾ ਬਹਿੰਦਾ ਦੁਕਾਨ ਤੇ। ਓਕੇ ਰਿਪੋਰਟ, ਠੀਕ ਹੈ।
ਤੂੰ ਹੀ ਨਹਾਉਣਾ, ਹੋਰ ਤਾਂ ਕੋਈ ਨਹਾਉਂਦਾ ਹੀ ਨਹੀਂ।
ਹਾਂ, ਸੋਈ ਜਾਂਦੇ, ਮੈਂ ਘੰਟਾ ਹੋ ਗਿਆ, ਮੈਂ ਸੜਦਾ ਬਲੌਗ ਸੀਨ ਇਹਨਾਂ ਦਾ। ਠੀਕ ਹੈ ਫੁੱਫੜ, ਦੱਸੋ ਯਾਰ, ਨਹਾ ਕੇ ਤਾਂ ਆਉਂਦੇ ਹੀ ਨਹੀਂ ਕਿ ਪਤਾ ਨਹਾ ਨੂਹ ਕੇ ਆ ਜਾਂਦਾ ਆ।
ਫੁੱਫੜਾ ਜਾਣ ਕੇ।
ਉਹੀ ਤਾਂ ਜੋ ਘੰਟਾ ਹੋ ਗਿਆ ਐ ਲੱਗਾ ਸਿਸਟਮ।
ਨਹੀਂ, ਤੂੰ ਸੁੱਤਾ ਸੀ ਜਦੋਂ ਨਹਾਤੇ ਸੀ ਅਸੀਂ। ਹਾਂ।
ਕਿੰਨਵਾਂ ਗੇੜਾ?
ਤੇਰੇ ਵਰਗੇ ਦੀ
ਕਿੰਨਵਾਂ ਗੇੜਾ ਦੱਸ ਮੈਨੂੰ, ਗੇੜਾ ਕਿੰਨਵਾਂ ਦੱਸ ਮੈਨੂੰ ਗੇੜਾ।
ਨਹੀਂ, ਤੇਰੇ ਵਰਗੇ 10 ਵਜੇ ਅੱਖ ਖੁੱਲਦੀ ਸੀ, ਤੇ ਜਦੋਂ ਸੁੱਤਿਆ ਸੀ, ਜਦੋਂ ਨਹਾਤੇ ਅਸੀਂ।
ਜੀ, ਕੀ ਮਾਹੌਲ ਹੈ? ਦੱਸ, ਜਿਹੜਾ ਬਲੌਗ ਆਪਾਂ ਪਾਇਆ ਸੀਗਾ, ਤੂੰ ਵਿੱਚ ਹੈਗਾ ਹੀ ਨਾ? ਬਸ ਹੁਣ ਦੱਸ ਮੈਨੂੰ। ਨਹੀਂ, ਹੁਣ ਦੱਸ, ਕਹਿੰਦਾ ਕੱਲੀ ਫੋਟੋ ਲਾਈ ਹੈ, ਕਹਿੰਦਾ ਧੀਰਾ ਕਹਿੰਦਾ। ਹੁਣ ਦੱਸ ਓਏ ਆ ਦੱਸ ਯਾਰ, ਜਦੋਂ ਮੈਂ ਕਿਹਾ ਨਹੀਂ ਕਿ ਕਹਿੰਦਾ ਕੋਟੀ, ਕਹਿੰਦਾ ਅਸੀਂ ਸਿਰਾਂ ਨੂੰ ਅਸੀਂ ਹੰਢਾਉਣੀ ਆ, ਤੇ ਮੈਂ ਕਿਹਾ ਲਾਉਣੀ ਕਦੋਂ ਆ?
ਇੰਨਾ ਵੱਡਾ ਬੰਦਾ ਨਹੀਂ ਦਿਖਿਆ।
ਉਹੀ ਜਦੋਂ ਕਹਿੰਦਾ ਐ ਧੀਰੇ, ਕਹਿੰਦਾ ਜਦੋਂ ਰੰਗ ਲੱਥ ਗਿਆ ਪੂਰਾ, ਮੈਂ ਕਿਹਾ ਇਹ ਲੱਥਣਾ, ਮੈਂ ਕਿਹਾ ਲੱਲਾ ਮੈਂ ਨਾਲ ਲਾਉਣੀ ਪੈਣੀ ਆ। ਇਹ ਆਪਣਾ ਜੀ ਔਜਲਾ, ਔਜਲਾ ਕੋਟੀ ਉਹ ਚੀਜ਼ ਆ, ਤੂੰ ਬੋਲਦਾ ਤੇਰੀ ਵਾਲੀ ਹੱਚ ਜਿਹੜੇ ਤੇ ਗਰਮੀਆਂ ਚ ਬਾਬਾ ਨੇ ਗਰਮੀਆਂ ਚ ਨਾ ਲੱਗਦਾ ਹੀ ਆ। ਓਏ ਹੋਏ ਭਰਾਵਾ, ਅਸੀਂ ਨਾ ਘੁੰਮਣ ਚੱਲ ਗਏ ਜਦੋਂ ਉਹਦੀ ਹੈ ਧੀਰੇ ਨੇ ਬਾਬਾ ਨਾ ਇੱਥੇ ਗਰਮੀ ਬਹੁਤ, ਜੂਨ ਜੁਲਾਈ ਦੇ ਮਹੀਨਾ, ਮੈਂ ਬੋਟੀ ਮਨਾ ਭਾਜੀ, ਠੀਕ ਹੈ। ਆਹੋ। ਤੇ ਧੀਰੇ ਨੇ ਬਾਬਾ ਕੋਟੀ ਹੈ ਨਾ ਓਇਲੇ ਉਹੀ ਪਾਈ, ਜਨਤਾ ਦੇਖੇ ਆਹੋ ਹੈਗੀ ਦੱਸਦਾ ਹੀ ਆ ਕੀ ਹੋਇਆ। ਅੱਛਾ, ਮੈਂ ਕਿਹਾ ਪਤਾ ਨਹੀਂ ਚੂਹਾ ਬਾਹਰ ਆ ਗਿਆ।
ਲਓ ਜੀ, ਚੱਲਦੇ ਹਾਂ ਹੁਣ ਆਪਾਂ ਘਰੇ, ਤਾਂ ਰੋਟੀ ਰੂਟੀ ਖਾ ਕੇ ਆਉਂਦੇ ਆ। ਲਓ ਜੀ ਮਿੱਤਰੋ ਜੀ, ਹੁਣ ਚੱਲੇ ਜੀ ਆਪਾਂ ਦੁਕਾਨ ਤੇ। ਤਾਂ ਸਾਡਾ ਕਾਕਾ ਮਗਰ ਪਿਆ ਆ, ਕਹਿੰਦਾ ਮੈਂ ਵੀ ਨਾਲ ਜਾਣਾ। ਇੱਧਰ ਦੇਖ, ਇਤਨਾ ਰੋਤੇ ਹੋ। ਇਹ ਕੁੜੀ ਇੰਨੀ ਜਿੱਦੀ ਹੈ ਨਾ ਜੀ, ਇਹਨੇ ਜੋ ਕਿਹਾ ਤਾਂ ਉਹ ਕਰਨਾ ਹੀ ਪੈਂਦਾ ਆ। ਹੁਣ ਕਿੱਧਰ ਜਾ, ਤੁਰ ਕੇ ਜਾਓ, ਮੈਂ ਸਕੂਟੀ ਪਰ ਜਾ ਰਹਾ ਹੂੰ, ਤੁਰ ਕੇ ਜਾਓ। ਇਹ ਥੋੜੀ ਹਿੰਦੀ ਬਹੁਤ ਬੋਲਦੀ ਹੈ, ਤਾਂ ਕਰਕੇ ਹਿੰਦੀ ਨਾਲ ਗੱਲ ਕਰਨੀ ਪੈਂਦੀ ਹੈ। ਬੋਲ ਨਹੀਂ ਰਿਹਾ ਯਾਰ। ਕੀ ਹੁਣ ਪਲੈਨਿੰਗ ਚੱਲ ਰਹੀ ਹੈ ਟੂਰ ਦੀ?
ਪਲੈਨਿੰਗ ਯਾਰ, ਬੰਦੇ ਕਹਿੰਦੇ ਸਕੂਟਰੀਆਂ ਤੇ ਜਾਣਾ, ਆਪਾਂ ਜਾਣਾ ਗੱਡੀ 'ਚ।
ਕਿਉਂ ਕਾਂਟੇ ਬੰਨ ਆਇਆ, ਦੱਸੋ ਬਾਬਾ ਜੀ।
ਯਾਰ, ਸਕੂਟਰੀ ਦਾ ਮਜ਼ਾ ਅਲੱਗ ਆ ਨਾ, ਜਿਹੜੀ ਸਕੂਟਰੀ ਦੀ ਫੀਲਿੰਗ ਆ ਉਹ ਅਲੱਗ ਆ।
ਨਹੀਂ ਨਹੀਂ, ਮੈਂ ਜੀ ਦੱਸ ਇਹ ਨਹੀਂ ਯਾਰ ਜਿਹਨੂੰ ਬਾਬਾ ਜੀ, ਠੰਡ ਵਾ, ਬਾਅਦ ਚੋਂ ਕੀ ਫਾਇਦਾ, ਬਿਮਾਰ ਹੋਣਗੇ, ਦੱਸੋ।
ਭਜਾਉਣੀ ਆ ਉਧਰ।
2 ਵਜੇ ਤੁਰਨਾ ਵਾ।
ਹਾਂ।
2:15 ਵਜੇ ਲੁੱਟ ਖੋਹ ਹੋ ਜਾਣੀ ਆ।
2:30 ਵਜੇ ਘਰੇ
ਬਾਬਾ ਜੀ, ਰਸਤਾ ਤੇ ਕਿਹਾ ਲੱਭਿਆ, ਕਹਿੰਦੇ ਨਵਾਂ ਜਿਹਾ ਜੰਗਲ ਵਾਲਾ, ਕਹਿੰਦੇ ਸ਼ੇਰ ਮੋ ਚੀਤਾ ਖੜਾ ਹੁੰਦਾ ਕਹਿੰਦੇ।
ਨਹੀਂ, ਇੰਨਾ ਵੀ ਨਹੀਂ, ਜੇ ਆਪਾਂ ਉਧਰ ਨੂੰ ਜਾਈਏ ਨਹੀਂ।
ਉਹੀ ਤਾਂ ਗੱਲ।
ਤੁਹਾਨੂੰ ਵੀ ਤੁਹਾਨੂੰ ਜੇ ਗਏ ਨਾ ਆਪਾਂ ਸਕੂਟਰੀ, ਤੁਹਾਨੂੰ ਸਾਰਾ ਤੁਹਾਨੂੰ ਦਿਖਾਵਾਂਗੇ ਗੱਲਬਾਤ ਆਪਾਂ ਵੀ ਕਰਦਾ।
ਚੱਲ ਠੀਕ ਹੈ, ਮੈਂ ਕਹਿੰਦਾ ਬਾਬਾ ਇਦਾਂ ਕਰੋ।
ਹਾਂਜੀ।
ਆਪਾਂ ਯਾਰ ਗੱਡੀ ਚੱਕਦੇ ਚੀਨੂ ਵਾਲੀ।
ਗੱਡੀ ਚੱਕਦੇ, ਉੱਤੇ ਛੱਤ ਲਵਾ ਦਿੰਨੇ ਆ।
ਹਾਂ ਠੀਕ ਹੈ। ਆ ਲੈ ਲਾ, ਉਹੀ ਪੁੱਠੀਆਂ ਗੱਲਾਂ ਕਰਨੀਆਂ ਇਹਨਾਂ ਨੇ।
ਯਾਰ, ਓਪਨ ਹੋ
ਇਹ ਗੱਲਾਂ ਇਹਨਾਂ ਨੇ ਉਹ ਕਰਨੀਆਂ ਟਾਂਗੇ ਵਾਲੀਆਂ।
ਮੇਰੀ ਗੱਲ ਇੱਧਰ ਆਓ, ਮੈਨੂੰ ਹੁੰਦੀ ਘਬਰਾਹਟ, ਇਹਨੂੰ ਚਲਾਉਣੀ ਨਹੀਂ ਆਉਂਦੀ।
ਅੱਛਾ।
ਇਹ ਚਾੜ ਕੇ ਮੋੜਦੇ ਆ।
ਨਹੀਂ, ਆਪਾਂ ਹੌਲੀ ਮੋੜਾਂਗੇ।
ਭਾਈ, ਡਰਾਈਵਰ ਕਰੋ।
ਨਹੀਂ, ਆਪਾਂ ਮਜ਼ੇ
ਲੋ ਜੀ, ਪਲੈਨਿੰਗ ਚੱਲਦੀ ਪਈ ਆ,
ਪੱਠਾ ਤਾਂ ਕਹਿੰਦਾ ਜੀ ਪੱਠੇ ਨਾਲ ਉਲਟੀ ਆਂਦੀ।
ਆਖਿਰ ਆਪਾਂ ਆਖਿਰ ਕਿਤੇ ਬੱਸੇ ਨਾ ਚੱਲੀਏ।
ਨਹੀਂ ਨਹੀਂ ਨਹੀਂ, ਬੱਸੇ ਜਾਣਾ ਬੱਸੇ।
ਤੇ ਫੇਰ ਦੱਸੋ। ਹਾਂ, ਨਹੀਂ ਮਾਂ ਮੇਰੇ ਮਜ਼ਾਕ ਨਾਲ ਮਜ਼ਾਕ ਰਹਿ ਗਿਆ।
ਉਹ ਗੱਲਬਾਤ ਨਹੀਂ ਬਣੀ।
5 ਵਜੇ।
ਗੱਡੀ ਸਹੀ ਬਾਬਾ ਜੀ, ਗੱਡੀ ਬੈਸਟ ਵਾ। ਨੋਨ ਦੱਸੋ, ਨੋਨ ਨੋਨ ਗਿਆ ਤਾਂ ਗੱਡੀ ਕਿ ਬਾਈਕ?
ਗੱਡੀ ਬਾਕੀ
ਉਹ ਹੈ ਹੀ ਨਹੀਂ। ਠੀਕ ਹੈ, ਤਾਂ ਬਾਬਾ ਜੀ ਹੁਣ ਕਿੱਦਾਂ, ਰੈਡੀ ਹੋ ਕੇ ਆ?
ਉਹ ਆਪਾਂ ਓਕੇ।
ਰਜਾਈ ਕੱਢ ਲਿਓ।
ਸਾਡਾ ਰੈਡੀ ਆ, ਬੁੱਕ ਬੁੱਕਣਾ ਸਵੇਰੇ।
ਬੁੱਕਣਾ ਆ, ਚਲੋ ਠੀਕ ਹੈ।
ਸੋਹਣਾ ਨਿਕਲ।
ਸੋਹਣਾ ਨਿਕਲਿਆ ਬਾਬਾ ਜੀ ਆਪਾਂ। ਲਓ ਜੀ ਮਿੱਤਰੋ ਵੀ ਦੁਕਾਨ ਜੀ ਵਧਾਤੀ ਜੀ ਆਪਾਂ, ਤੇ ਬੰਦੇ ਸਾਡੇ ਵਾਲੇ ਪਲੈਨਿੰਗ ਕਰੀ ਜਾਂਦੇ, ਕਹਿੰਦੇ ਕਦੋਂ ਜਾਣਾ, ਕਾਤੇ ਜਾਣਾ, ਮੋਟਰਸਾਈਕਲ ਜਾਣਾ, ਗੱਡੀ ਤੇ ਜਾਣਾ। ਉਹ ਮੈਂ ਬਾਈਕ ਕਰਿਆ ਤੋਂ ਹਨਾ, ਕੋਈ ਠੰਡ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵਿਆਹ ਦਾ ਕੁਝ ਪਤਾ ਮਰਜੀ ਚੇਂਜ ਹੋ ਜਾਣਾ। ਠੀਕ ਹੈ ਜੀ, ਤਾਂ ਬਾਕੀ ਤੁਹਾਨੂੰ ਮਿਲਦੇ। ਲਓ ਜੀ ਮਿੱਤਰੋ ਜੀ, ਆਪਾਂ ਫੇਰ ਅੱਜ ਘਰੇ ਆ ਗਏ ਸੀਗੇ ਪੁਰਾਣੇ, ਤਾਂ ਬੰਦੇ ਆਪਣੇ ਲੱਗੇ ਆ। ਅੱਜ ਲਾਸਟ ਦੇਣੀ ਆ ਭਾਈ ਆਪਣਾ। ਅੱਜ ਕੰਮ ਖਿੱਚ ਦੋ ਸਰਕਾਰ, ਕੰਮ ਬਹੁਤ ਲੇਟ ਆਪਣਾ ਹੋ ਗਿਆ ਆ। ਠੀਕ ਹੈ, ਲਹਿਰ ਅੱਜ ਫਿਰ ਲਹਿਰ ਹੋ ਜਵੇ, ਲਹਿਰ ਅੱਜ ਲਹਿਰ। ਭੰਗੜਾ ਮੁੰਡਾ ਭੰਗੜਾ ਬਹੁਤ ਸੋਹਣਾ ਪਾਉਂਦਾ ਜੀ, ਕੀ ਬਾਤ ਹੈ। ਹਾਏ ਦੇਖੋ, ਅੱਧੇ ਤਾਂ ਲਹਿਰਾਂ ਮਿਲਿਆ ਕਦੇ, ਚੈੱਕ ਕਰੋ ਤਾਂ। ਧਿਆਨ ਆਪਸੇ ਕਹੀ ਆ ਭਾਜੀ। ਬਸ ਅੱਜ ਇੱਕ ਲਾਸਟ ਦੇਣੀ ਆ ਆਪਣਾ ਹਨਾ, ਅੱਜ ਲਾਸਟ ਹੀ ਆ। ਭਰਾ ਨੂੰ ਕਿਹਾ ਵੀ ਆਪਾਂ ਮਲਬਾ ਚੱਕ ਲਓ, ਠੀਕ ਆ ਭਾਜੀ। ਮਲਬਾ ਬਹੁਤ ਜ਼ਿਆਦਾ ਹੋਇਆ ਪਿਆ ਅੱਜ, ਦੇਖਿਆ ਹੀ ਆ, ਠੀਕ ਆ। ਫੇਰ ਬਾਬੇ ਦੀ ਕਿਰਪਾ ਨਾਲ ਆਪਾਂ ਕੰਮ ਸ਼ੁਰੂ ਕਰੀਏ, ਠੀਕ ਆ। ਤਾਂ ਬਹੁਤ ਜ਼ਿਆਦਾ ਕੰਮ ਹੋਇਆ ਪਿਆ। ਆਹ ਦੇਖੋ ਤਾਂ ਕਿੱਦਾਂ ਰਸੋਈ ਭਰੀ ਹੋਈ ਆ। ਇਹ ਵੀ ਆਪਾਂ ਨਾ ਮਣੀ, ਇਹ ਆਪਣੇ ਕੰਮ ਹੋਣੀ ਹੈ ਵੀ ਸਾਰਾ ਕਲੀਅਰ ਕਰਾ ਕੇ ਜੀ, ਫਿਰ ਇਕੱਠੇ ਆਪਾਂ ਇੱਧਰ ਹੋਵਾਂਗੇ। ਤਾਂ ਆਹ ਤਾਂ ਆਪਣੀ ਵਿਹੜੇ 'ਚ ਪੈਣਾ, ਤੁਹਾਨੂੰ ਪਤਾ ਫਿਰ ਆਪਾਂ ਘਰ ਉੱਚਾ ਕਰਨਾ ਹੈ ਬਾਬੇ ਦੀ ਕਿਰਪਾ ਨਾਲ। ਤਾਂ ਫੇਰ ਬਸ ਥੋੜਾ ਚਿਰ ਹੀ ਆ ਭਾਈ। ਉੱਚਾ ਪਤਾ ਕਿੱਦਾਂ ਭਾਜੀ, ਤੁਹਾਨੂੰ ਪਤਾ ਹੀ ਆ ਇੱਧਰ ਪਾਣੀ ਪਾਣੀ ਪੂਣੀ ਆ ਜਾਂਦਾ, ਤੁਹਾਨੂੰ ਪਤਾ ਫਿਰ ਮੀਂਹ ਮੂੰਹ ਦਾ ਫਿਰ ਹੈ ਨਾ ਭਾਈ ਸੜਕ। ਹਾਂ, ਹੋਰ ਉੱਚਾ ਕਰਾਂਗੇ ਤਾਂ ਵਧੀਆ ਨਾ ਭਾਜੀ। ਆਪਾਂ ਦੋਨੇ ਇੰਨੇ ਪੈਸੇ ਵੀ ਲਾਉਣੇ ਆ ਨਾ ਭਾਜੀ।
ਨਾਲੇ ਕਹਿੰਦੇ ਭਾਈ ਦਾ ਵਿਆਹ ਕਰਾਂਗੇ।
ਹਾਂ ਹਾਂ, ਮੈਂ ਕਿਹਾ ਭਰਾ ਸਾਰੇ ਹੋਣੇ ਵਾ ਆਪਣੇ। ਹਾਏ ਹਾਏ, ਠੀਕ ਹੈ ਜੀ। ਤਾਂ ਭਰਾ ਕਹਿੰਦੇ ਕਿ ਵੀ ਬਲੌਗ ਸੁੱਟੋ, ਕਹਿੰਦਾ ਯਾਰ ਸਾਡਾ, ਕਹਿੰਦਾ ਸ਼ੂਟ ਲਓ। ਮੈਂ ਕਿਹਾ ਲਓ ਜੀ, ਚਾਹ ਪੀਓ। ਠੀਕ ਹੈ ਭਾਜੀ, ਓਕੇ ਰਿਪੋਰਟ ਓਕੇ ਆ। ਭਰਾ ਨਹੀਂ ਮੋਜ ਲੈਂਦੇ ਪਏ ਆ। ਤਾਂ ਹਾਂਜੀ, ਕਿੱਦਾਂ ਓਕੇ ਰਿਪੋਰਟ ਚੱਲੀ ਜਾਂਦਾ ਆ।
ਓਕੇ ਆ ਮੈਂ।
ਹੁਣ ਕਿੱਦਾਂ ਸੂਈ ਢਾਹ ਢਾਤੀ ਪੌੜੀਆਂ ਨੇ, ਪੌੜੀਆਂ ਜਿਹੜੀ ਪੌੜੀਆਂ ਫਿਰਨ ਦੀ ਪੌੜੀ ਵੀ ਆ ਦੋ ਪੋਡੇ ਰਹਿ ਗਏ ਹਨਾ।
ਰਹਿ ਗਏ 2 ਫੁੱਟ ਰਹਿ ਗਏ। ਆ ਕਿਚਨ ਰਹਿ ਗਈ।
ਇਹ ਸਾਰਾ ਕਲੀਅਰ ਕਰਕੇ ਹੈ ਮਣੀ ਗੱਲ ਆ। ਢਾਹ ਕੇ ਮੈਂ ਕਿਹਾ ਜ਼ਿਆਦਾ ਖੁੱਲਾ ਥਾਂ ਹੋ ਗਿਆ ਨਾ, ਚੱਲ ਆਪਾਂ ਨਕਸ਼ੇ ਬਣਾਵਾਂਗੇ ਵਧੀਆ ਨਾ, ਬਾਬੇ ਕਿਰਪਾ ਨਾਲ।
ਮਾਂ ਵਧੀਆ ਗੱਲ। ਘੈਂਟ ਬਣਾ ਕੇ ਓਕੇ ਵਾਲਾ।
ਹੋਰ ਹੋਰ ਲਓ ਜੀ, ਹੋਰ ਚੱਲੀਏ।
ਇੱਥੋਂ ਹੀ ਚੱਕ ਕੰਧਾਂ।
ਹਾਂ, ਹੋਰ ਹੋਰ ਕੰਧਾਂ ਚੱਕ ਦੇਣੀਆਂ ਨਾ ਸਾਰੀਆਂ ਦੂਰੋਂ ਪਈਆਂ ਆ। ਦੇਖੋ ਤਾਂ ਆਹ ਸਾਡਾ ਕਮਰਾ ਮਣੀ ਦਾ ਆ ਹੈਗਾ ਯਾਰ ਘਰਦਿਆਂ ਦਾ, ਉਹ ਮੇਰਾ ਬਣੂਗਾ ਸਾਰਾ ਹਨਾ।
ਵਾਹ,
ਉਹ ਕਮਰਾ ਵੱਡਾ ਕਰਨਾ ਆਪਾਂ, ਉਹ ਹਾਂ ਉਹ ਬਣੂਗਾ, ਆਪਣਾ ਡਰਾਇੰਗ ਰੂਮ ਬਣੂਗਾ ਜੀ।
ਡਰਾਇੰਗ ਰੂਮ ਬਣੂਗਾ।
ਬਾਕੀ ਨਕਸ਼ੇ ਦਾ ਦੇਖੋ ਬੰਦਾ ਕੀ ਕਹਿੰਦਾ ਪਿਆ ਹਨਾ। ਤਾਂ ਬਾਕੀ ਜਦੋਂ ਬਣਾ ਕੇ ਸਾਰਾ ਫਿਰ ਉੱਪਰ ਆਪਾਂ ਰੈਡੀ ਜਿਹਾ ਕਰਨਾ ਨਾ ਆਪਾਂ, ਹਾਂ ਆ ਦੇਖਾਂਗੇ ਆਪਾਂ ਉਹ।
ਆ ਵੀ ਲਾਂਗੇ।
ਤਾਂ ਬਾਕੀ ਤੁਹਾਨੂੰ ਫਿਰ ਮਿਲਦੇ ਆਪਾਂ। ਤਾਂ ਮੁੰਡੇ ਕਹਿੰਦੇ ਗਿਰੀ ਭਾਈ ਬਲੌਗ ਸੁੱਟੋ ਯਾਰ ਸਾਡਾ ਵੀ, ਕਹਿੰਦਾ ਛੱਡ ਦਿੰਦੇ। ਮੈਂ ਕੱਲ ਵੀ ਸੁੱਟੇ ਹੀ ਆ, ਕਹਿੰਦੇ ਅੱਜ ਨਵਾਂ ਸੁੱਟੋ ਹੋਰ ਹਨਾ, ਛੱਡ ਦਿੰਦੇ ਆ। ਤਾਂ ਮਲਬੇ ਦੇ ਕੰਮ ਚੱਲਦਾ ਪਿਆ ਆ ਜੀ। ਬੰਦੇ ਆਪਣੇ ਜੱਗਾ ਕਿੱਥੇ ਲੱਗੇ?
ਜੱਗਾ ਬਰਗਰ ਲੈਣ ਗਿਆ ਮੈਂ।
ਜੱਗਾ ਜੀ ਬਰਗਰ ਲੈਣ ਗਿਆ ਆ, ਬੰਦੇ ਕਹਿੰਦੇ ਭੁੱਖ ਲੱਗੀ ਹੋਈ ਆ। ਤਾਂ ਬਾਕੀ ਤੁਹਾਨੂੰ ਫਿਰ ਮਿਲਦੇ ਆ ਜੱਗੇ ਵਾਲਿਆਂ ਤੋਂ।
ਕਮਰਾ
ਚਾਹ ਪੀਓ ਤੁਸੀਂ।
ਲੋ ਜੱਗਾ ਭਰਾ ਵੀ ਇੱਧਰ ਆ ਗਏ।
ਪਹਿਲਾਂ ਮੰਮਾ ਜਿੱਦਾਂ ਉੱਤੇ ਇੱਟ ਨਹੀਂ ਹੋਣੀ,
ਜੱਗੇ ਭਰਾ ਗੱਲ ਸੁਣ ਮੇਰੀ ਇੱਧਰ ਜੱਗੇ,
ਕਿੰਨੀ ਆ
ਉੱਥੇ ਨਹੀਂ ਹੋਣੀ ਆ, ਜਿੱਦਾਂ ਢੀਰ ਢੂਰੀ ਫਰਾ ਦੀ ਮੜੀ ਜੀ।
ਹੁਣ ਕਿੰਨਾ ਕੁ ਟਾਈਮ ਲਾਉਣਾ ਜਾਨੇ, ਸਮਾਂ ਬਹੁਤ ਜ਼ਿਆਦਾ ਹੋ ਗਿਆ।
ਉਹ ਜੱਸ ਅੱਜ ਭਰਾ ਦੇਣਾ ਥੋੜਾ ਬਸ ਆਹੀ ਕੰਮ ਆ। ਅੱਜ ਆਪਾਂ ਆਹ ਦੇਖ ਜਦੋਂ ਹਨਾ, ਆਹ ਦੇਖ, ਆਹ ਦੇਖ ਭਾਜੀ, ਜਦੋਂ ਆ ਇਧਰੋਂ ਹੋ ਗਿਆ ਨਾ ਸਿਸਟਮ
ਆਹੋ ਜੱਗਾ ਵੀ ਨਾਲ ਲੱਗਾ ਪਿਆ ਭਰਾਵਾ। ਮੈਂ ਕਿਹਾ ਕਰਾ ਦੇ ਕਲੀਅਰ ਭਰਾਵਾ, ਸਮਾਂ ਹੀ ਬਹੁਤ ਲੱਗਦਾ ਪਿਆ ਯਾਰ। ਇਹ ਲੱਗਦਾ ਮੇਰੇ ਖਾਣਾ ਭੈਣ ਮੇਰੀ ਤਾਂ ਬਾਹਰ ਜਾਣਾ ਆਪਾਂ।
ਅੱਗੇ ਮੈਂ ਕਹਿੰਦਾ ਤੂੰ ਯਕੀਨ ਕਰੀ, ਜਿੰਨੀ ਮਿੱਟੀ ਦੇ ਵਿੱਚ ਹੈ ਨਾ, ਮੇਰਾ
ਅਸੀਂ ਲੋਹੜੀ ਪਾਉਣੀ ਆ ਭਰਾ, ਭਰਾ ਦੇ ਮੁੰਡੇ ਦੀ, ਠੀਕ ਆ।
ਮਿੱਟੀ ਆ।
ਹਾਂ
ਅੰਦਾਜ਼ਾ ਬਹੁਤ ਆ।
ਹਾਂ,
ਹਾਂ
ਆ ਦੋ ਕਮਰੇ ਪੂਰੀ ਪੈ ਜਾਣੀ ਆ।
ਉਹ ਕਿਹੜਾ ਤਾਂ ਵਿਹੜੇ 'ਚ ਜਾਣੀ
ਜੇ ਆ ਵਿਹੜੇ ਕਮਰੇ ਜਿਹੜੀ ਉਹ ਕਿੱਥੇ ਜਾਣੀ?
ਕਮਰੇ ਕੀ ਮਿੱਟੀ ਲੈਵਲ ਲੈਵਲ ਤੇ ਬਣਾਉਣਾ ਮਿਸਤਰੀ ਕੋਲੋਂ।
ਲੈ ਫੁੱਟ ਮਾਮਾ 4-5 ਫੁੱਟ ਚੜੀ ਹੋਈ ਹੈ, 4 ਫੁੱਟ ਇਹ।
ਜੱਗੇ ਪਤਾ ਕਿੱਦਾਂ ਜੱਗੇ ਮਲਬਾ ਬਹੁਤ ਜ਼ਿਆਦਾ ਹੋਇਆ ਪਿਆ
ਓਏ ਓਏ, ਇਹ ਛਾਂਟੀ ਜਦੋਂ ਵੱਜ ਗਈ,
ਸ਼ਾਂਤੀ ਮਾਮਾ
ਸਰਕਾਰ।
ਛਾਂਟੀ
ਟੱਟੋ ਭਾਜੀ,
ਹਾਂ
ਜਦੋਂ
ਇਹ ਇੱਟਾਂ ਨਿਕਲੀ ਪੂਰੀਆਂ ਟੁੱਟੇ ਦੇ ਬਾਕੀ ਜੋੜੀਆਂ ਚ ਉਹੀ ਆ।
ਓਏ ਇੱਥੇ ਹੀ ਇੱਟਾਂ ਪਈਆਂ ਆ, ਹੋਰ ਤੇ ਨਹੀਂ ਕਿਤੇ ਇੱਟਾਂ, ਹੋਰ ਢੇਰੀ ਕਿਹੜੀ ਪਈ
ਮੈਂ ਜੇ ਕੇ ਬਾਅਦ ਉਹੀ ਗੱਲ ਕਰਦਾ ਵੀ ਆਹ ਕਮਰੇ ਦੀ ਇੱਟ ਕਿੰਨੀ ਆ, ਟੋਟਾ ਕਿੰਨਾ ਆ ਇਹਦੇ ਵਿੱਚ।
ਆ? ਇੱਟ ਹੀ ਪਈ ਆ ਇੱਥੇ, ਟੋਟੇ ਹੋਣੇ ਆ, ਟੋਟੇ ਚਿੱਟੇ ਸਾਡੇ ਉੱਪਰੋਂ ਵੀ।
ਜਿਹਦੀ ਆਪਾਂ ਮੇਰੀ ਗੱਲ, ਜਿਹਦੀ ਆਪਾਂ ਭਰਤੀ ਪਾਈ ਹੈ ਨਾ ਆ ਸੱਟਣਾ ਪਹਿਲੋਂ ਇੰਨੀ ਹੈ ਮਹਾਰਾਜ, ਆ ਇੰਨੀ ਕੰਧ ਇੰਨੀ ਹੈਗੀ ਕਿ ਨਹੀਂ ਹੈਗੀ?
ਹਾਂ,
ਘੱਟੋ ਘੱਟ 2 ਫੁੱਟ 2 ਫੁੱਟ
ਖੁਦ ਜੱਗੇ ਮਲਬਾ ਬਹੁਤ ਜ਼ਿਆਦਾ ਹੈ ਯਾਰ ਬਾਬਾ, ਠੀਕ ਆ।
ਕੋਈ ਨਹੀਂ, ਉਹ ਜਿੰਨਾ ਹੋਇਆ ਆਪਾਂ ਸਟਾਈ ਮਾਰ ਲੈਣਾ।
ਵੀ ਆਪਾਂ ਗਾਂ ਵੀ ਲਾਉਣੇ ਆ ਹਨਾ ਮਿਸਤਰੀ, ਫੇਰ ਇੱਥੇ ਮੋਟਰ ਵੀ ਲੱਗਣੀ ਆ।
ਦੋ ਬੰਦੇ ਛਾਂਟੀ ਦੇ
ਹਾਂ
ਮੇਰੀ ਗੱਲ ਦੋ ਬੰਦੇ ਲਾ ਦੀ ਸ਼ਾਂਤੀ ਦੇ ਜਿਹੜੇ ਇੱਟਾਂ ਸਾਈਡ ਰੱਖ ਲੈਣਾ, ਆਓ ਬਾਕੀ ਸਾਈਡ ਆਪਾਂ ਇਹ ਤੋਂ ਕਢਾਉਣੀ ਆ, ਹਲੇ ਭਰਤੀ ਇਹਦੇ ਵਿੱਚੋਂ
ਦਾਂਗੇ, ਕੋਈ ਨਹੀਂ।
ਆਹੋ
ਨਹੀਂ, ਕੋਈ ਨਹੀਂ,
ਭਰਤੀ ਵਾਲੀ ਬਹੁਤ ਆ,
ਭਰਤੀ ਹੋਣੀ ਆ।
ਜਿੰਨੇ
ਤੁਹਾਨੂੰ ਨਹੀਂ ਪਤਾ ਇਹ।
ਉਹ ਕਮਲ ਪਿਆ ਪਿਆ ਆ, ਕਰਨਾ ਕੀ ਆ, ਠੀਕ ਆ।
ਜਿੰਨੇ
ਤੇ ਇੱਧਰ ਰਸੋਈ ਵੀ ਆ ਭਰੀ ਜੱਗੇ ਆ ਰਹੀ ਆ, ਠੀਕ ਆ ਸਾਰੇ ਹਨਾ।
ਉਹ ਮੇਰੇ ਚ ਇਹ ਚ ਵੀ ਇੱਟਾਂ ਰੋੜੇ ਹੀ ਆ,
ਆਹੋ ਹੁਣ ਜਿਹੜੀ ਮਿੱਟੀ ਜਿਹੜੀ
ਹਾਂ
ਇਹ ਚ ਵੀ ਇੱਟਾਂ ਹੀ ਆ ਬਸ।
ਵਿੱਚ ਮਿੱਟੀ ਆਹ ਤਾਂ ਜੀ ਆਪਾਂ, ਹਾਂ ਆਹ ਮਿੱਟੀ, ਹਾਂ ਹਾਂ ਹਾਂ
ਨਾ ਮਿੱਟੀ ਨਹੀਂ ਤੇ ਆਪਾਂ ਤਾਂ ਹੀ ਭਰਾਈ
ਮੇਰੀ ਇਹ ਗੱਲ ਸੁਣ, ਦੋ ਕੋਡੇ ਪਲੱਸ ਆਹਾ
ਹਾਂ ਬਾਬਾ ਬਾਬਾ ਸਹੀ ਆ।
ਮਾਰਸ ਆ।
ਪਲੱਸ ਉਹ ਲੰਬਾਰੀ ਕੱਢ ਗਈ ਤੂੰ ਆਹ ਲੋਹੇ ਵਾਲੀ।
ਕਿਹੜੀ ਲੰਬਾਰੀ ਆਹੋ, ਇਹ ਸੱਬਲ ਨਾਲ ਨਿਕਲ ਜਾਣੀ ਬਾਹਰ ਨੂੰ।
ਆਹੋ
ਨਹੀਂ ਨਹੀਂ, ਉਹ ਤੋੜਨੀ ਵੀ ਆਪਾਂ ਆਹ 2 ਫੁੱਟ ਲੱਗਣੀ।
ਜੱਗੇ ਘਬਰਾਏਗਾ ਤੂੰ
ਉਹ ਯਾਰ ਬਾਅਦ ਇਹ ਪਹਿਲਾਂ ਆ ਤੂੰ ਖਲਾਰਾ ਚਕਾ ਲਾ, ਖਲਾਰਾ
ਉਹ ਭਰਾਵਾ ਨਵੇੜੇ ਤੋਂ ਪਹਿਲਾਂ
ਕਮਲਾ ਤੂੰ
ਚਕਾ,
ਬਾਅਦ ਚ ਮੈਂ
ਇੱਧਰ ਜੱਗੇ ਭਰਾ।
ਖਲਾਰਾ ਚਕਾ ਲਾ ਪਹਿਲਾਂ।
ਤੂੰ ਤਾਂ ਤੋੜ ਮੈਨੂੰ ਕੰਮ
ਉਹ ਤੇ ਜੋ ਤਾਕੀ ਰਹਿ ਗਈ, ਉਹ ਕੀ ਕਾਕੀ ਕਹਿੰਦੇ, ਉਹ ਕਾਠੀ ਜੀ ਕੀ ਕਹਿੰਦੇ ਇਹਨੂੰ?
ਓਏ ਉਹ ਤਾਂ ਮੈਂ ਦੋ ਇਕੱਠੇ ਗੱਲ ਆਪਾਂ ਲਾ ਦਾਂਗੇ, ਕੋਈ ਨਹੀਂ।
ਆਹੋ ਠੀਕ ਆ, ਆਹੋ ਛੱਤੀ
ਪਛੱਤੀ ਵੀ ਲਾਉਣੀ ਅਗਲਿਆਂ ਨੇ।
ਉਹ ਪਛੱਤੀ ਲਾ ਲੈਣਗੇ, ਕੋਈ
ਠੀਕ ਆ। ਉਹ
ਮੇਰੀ ਇੱਕ ਗੱਲ ਸੁਣ ਲੈ,
ਨਹੀਂ।
ਕੱਲ ਨੂੰ ਬੰਦਾ ਆਪਣੇ, ਇੱਕ ਮਿੰਟ ਮਨੀ, ਕੱਲ ਨੂੰ ਬੰਦਾ ਆਪਣਾ ਨਕਸ਼ਾ ਜੱਗੇ ਇਹਦੇ ਮੂੰਹ ਕਰ ਨਕਸ਼ਾ ਪਾਉਣੀ ਆ ਇੱਧਰ।
ਬਟਾ ਕਰਦਾ ਲੋਹੜੀ ਪਾਉਣੀ ਆਪਾਂ ਯਾਰ।
ਕੋਈ ਨਹੀਂ, ਲੋਹੜੀ ਪਾ ਦੇਣੀ ਆਪਾਂ, ਲੋਹੜੀ ਤੇ ਅਸੀਂ ਭੰਗੜਾ ਪਾਉਣਾ ਦੇਖੀ ਯਾਰ।
ਆ ਲੋਹੜੀ ਪਾਉਣੀ ਆ, ਤੁਸੀਂ ਆਉਣਾ ਸਾਰਿਆਂ ਨੇ ਠੀਕ। ਭੰਗੜਾ ਮੈਂ ਕਿਹਾ ਇੱਥੇ ਮੋਹ ਚੱਲੋਗੇ।
ਹੈਂ? ਉਹ ਆਹੋ, ਉਹ ਤਾਂ
ਲੋ ਜੀ, ਚਲੋ ਹੈ ਤਾਂ ਆਪਣੇ ਭਰਾ ਹੀ ਆ, ਤਾਂ ਕਾਰੀਗਰ ਬੰਦੇ।
ਬਾਪੂ ਵੀ ਵਿੱਚ ਮਾਰ ਲਾ ਦੇ।
ਇਹਨਾਂ ਨੇ ਹਫਤੇ ਦਾ ਆਪਾਂ ਨੂੰ ਕਿਹਾ ਸੀਗਾ।
ਉਹ ਨਹੀਂ, ਲੈਂਟਰ ਹੀ ਭੈਣ ਚੋ ਇੰਨਾ ਹੈਲਥੀ ਹੋਣਾ ਤੁਹਾਡੇ ਸਾਹਮਣੇ, ਲੈਂਟਰ ਹੀ ਭੈਣ ਇੰਨਾ ਹੋਰ ਸੀਗਾ।
ਨਹੀਂ ਡੈਡੀ, ਨਹੀਂ, ਲੈਂਟਰ ਸੀ ਮੋਟਾ ਜ਼ਿਆਦਾ ਤੋਂ ਆਪਾਂ ਇਸ ਚੀਜ਼ ਨਾਲ ਸਹਿਮਤ ਹਾਂ।
ਬਹੁਤ ਲੈਂਟਰ ਸੀ ਮੈਂ, ਬਹੁਤ ਲੈਂਟਰ ਸੀ।
ਤਾਂ ਬਾਕੀ ਇਹਨਾਂ ਨੇ ਅੱਜ 24 24 ਐ
ਹੁਣ ਆਹ ਤੇ ਦੇਖ ਲਓ ਤੁਹਾਡੇ ਸਾਹਮਣੇ। ਤਾਂ ਕਬਰ ਦਾ ਸਾਰਾ ਨਾਮ।
ਕੰਮ ਜ਼ਿਆਦਾ ਸੀ। ਚਲੋ ਕੋਈ ਨਾ ਜੀ, ਇੱਥੇ ਵੀ ਚੱਲ ਮੁੰਡੇ ਕੰਮ ਖਿੱਚੀ ਜਾਂਦੇ ਆ,
ਉਹ ਦੇਖੀ ਤੂੰ ਵਿੱਚ ਵੀਡੀਓ।
ਹਾਂ, ਮੇਰੀ ਪਾਈ ਵੀਡੀਓ ਭਰਾਵਾ, ਇਹਨੇ ਬਣਾਈ ਵੀਡੀਓ ਮਿੰਤ ਵੀ
ਖਿੱਚੀ ਜਾਂਦੇ ਆ ਕੰਮ। ਚਲੋ ਕੋਈ ਨਾ, ਏਦਾਂ ਹੀ ਆ ਫਿਰ, ਰਲ ਮਿਲ ਕੇ ਹੀ ਆ ਕੰਮ ਜਾਂਦੇ। ਇਧਰ ਮਣੀ ਲੱਗ ਗਿਆ, ਕਹਿੰਦਾ ਜੇ ਮੈਂ ਕੰਮ ਕਰਨਾ ਆ, ਤੂੰ ਕਹਿੰਦਾ ਮੱਥੇ ਤੇ ਮਰਵਾਣਾ। ਇਹ ਬਾਬਾ ਕੰਮ ਜ਼ੋਰ ਵਾਲਾ ਆ ਜੱਗੇ। ਇਹ ਕਹਿੰਦਾ ਮਾੜਾ ਮੋਟਾ ਕੰਮ, ਇਹ ਕੰਮ ਜ਼ੋਰ ਵਾਲਾ ਹੈ ਮੈਂ ਅੱਜ ਬਾਬਾ ਜਿਹੜਾ। ਹਾਂ, ਕਿਉਂ ਨਹੀਂ ਭਾਜੀ?
ਰੋਡ ਸੁੱਟਣੇ ਜਿੰਨੇ ਸੁੱਟਣੇ ਆ।
ਹਾਂ, ਬਾਕੀ ਆ ਬੰਦੇ ਪੁਰਾਣੇ ਕੰਮ ਕਰਦੇ ਆ ਭਰਾ ਹੁਣ, ਕਿਉਂ ਨਹੀਂ ਭਾਜੀ?
ਜ਼ੋਰ ਵਾਲਾ ਵੀਰੇ।
ਇਹ ਵਾਕਿਆ ਵੀ ਅੱਜ ਬੰਦੇ ਜ਼ੋਰ ਵਾਲਾ ਆ, ਬੰਦਾ ਖਾ ਪੀ ਕੇ ਕੰਮ ਚੜਦਾ ਇੱਥੇ। ਹੁਣ ਖਾ ਪੀ ਲਿਆ, ਹੁਣ ਤੁੰਨ ਪਾ ਦੋ।
ਹੋ ਗਿਆ।
ਤੁਸੀਂ ਰੋਲਾ ਪਾਇਆ ਪਿਆ ਉਧਰ, ਉਹ ਤੱਕ ਆਵਾਜ਼ਾਂ ਆ ਰਹੀਆਂ ਆ।
मैं बोलना चाहती हूँ कुछ। हेलो गाइस, ये भाई।
ਦੰਦ ਨਹੀਂ ਉੱਚੇ, ਦੰਦ ਨਹੀਂ ਉੱਚੇ, ਦੰਦ ਨਹੀਂ ਉੱਚੇ, ਦੰਦ ਨਹੀਂ, ਦੰਦ ਨਹੀਂ ਉੱਚੇ, ਦੰਦ ਨਹੀਂ ਉੱਚੇ, ਦੰਦ ਬਾਹਲੇ ਬਾਹਰ ਨਹੀਂ ਆਏ ਆ, ਦੰਦ ਬਾਹਲੇ ਬਾਹਰ ਆਏ, ਆਏ, ਦੰਦ ਨਹੀਂ ਉੱਚੇ, ਦੰਦ ਨਹੀਂ ਉੱਚੇ, ਡਰਾਮੇ ਕਰਨੋਂ ਨਹੀਂ ਹਟਣਾ।
ਇਹਦੇ ਦੰਦਾਂ ਨੂੰ ਤਾਰ ਲਵਾਓ, ਇਹਦੇ ਦੰਦਾਂ ਨੂੰ ਤਾਰ ਲਵਾਓ। ਮੈਂ ਕਹਿੰਦਾ ਪਹਿਲੋਂ ਹੈ ਦੰਦ ਬਹੁਤ ਜ਼ਿਆਦਾ ਜੀ ਬਾਹਰ ਆਏ ਹੋਏ ਆ। ਇੱਧਰ ਖੱਪ ਚੱਲਦੀ ਪਈ ਆ। ਮੈਂ ਉਧਰ ਘਰੋਂ ਆਇਆ, ਮੈਂ ਕਿਹਾ ਬੜੇ ਕੀ ਚੱਕਰ ਹੋਇਆ, ਮੈਂ ਕਿਹਾ ਕੋਈ ਲੜ ਪਏ ਲੱਗਦਾ ਹੈ। ਡੱਡੀ ਓਏ, ਡੱਡੀ ਓਏ, ਇੱਧਰ ਬਾਬਾ ਤੂੰ ਚੈਨ ਤਾਂ ਪਾਈ ਆ।
हेलो गाइस, ये मेरा भाई है, ये खाज करता है।
ਇਹਦੇ ਖਾਜ ਪਈ ਆ ਜੀ, ਪਤਾ ਨੀ ਕਹਿੰਦੇ ਖਾਜ ਪਈ ਆ ਕਹਿੰਦੇ ਇਹਦੇ।
ਦੰਦ ਦਿਖਾਓ, ਦੰਦ ਦਿਖਾਓ, ਦੰਦ, ਦੰਦ, ਦੰਦ ਆ।
ਤੂੰ ਖਾ ਦੰਦ, ਦੰਦ ਕਿੱਥੇ ਨੇ? ਆਹ ਦੇਖੋ ਦੰਦ ਦੀ ਤਾਰ ਲੱਗਣ ਵਾਲੀ ਆ ਤਾਰ।
ਐਡਾ ਭੀੜ, ਐਡਾ ਭੀੜ, ਐਡਾ ਭੀੜ।
ਲੋ ਜੀ, ਮਣੀ ਟਲਦਾ ਪਿਆ। ਇਹ ਕਹਿੰਦਾ ਨਾ ਬਾਹਰ ਹੀ ਫੀਲਿੰਗ ਮੈਂ ਕਿਹਾ ਠੋਣੀ ਆ, ਕਹਿੰਦਾ ਬਾਹਰ ਵੀ ਇਹੀ ਕੰਮ ਕਰ ਦਿੰਦਾ ਹੀ ਆ। ਮਾਰਦੀ ਭਰਾਵਾ। ਚਲੋ ਮੈਂ ਕਿਹਾ ਭਰਾ ਨਹੀਂ ਬਰਗਰ ਖਾਂਦੇ ਪਏ, ਚਲੋ ਥੋੜੀ ਆਪਾਂ ਹੈਲਪ ਕਰ ਲਈਏ ਹਨਾ, ਆਪਣੇ ਘਰ ਦਾ ਕੰਮ ਆ ਚੋ ਹੈ। ਮੈਂ ਕਿਹਾ ਦੀ ਮੋਜ ਲਵੋ ਯਾਰ, ਕਿਉਂ ਨਹੀਂ? ਹਾਂ, ਕੀ ਹੋਇਆ? ਚਾਹ ਥੋੜੇ ਮਾਰੇ ਮਣੀ ਤੂੰ, ਚਾਹ ਥੋੜੇ ਮਾਰ ਗਏ, ਸਾਹ ਲੈ ਲਿਆ।
ਕਿਹੜਾ ਮੈਂ ਤਾਂ ਆਇਆ।
ਬਾਬਾ ਜਿਹੜੇ ਬੰਦੇ ਕੰਮ ਕਰਦੇ ਉਹਨੂੰ ਪਤਾ ਮਣੀ, ਆਪਾਂ ਨਹੀਂ ਇਹ ਕਿਉਂ ਨਹੀਂ? ਹਾਂ, ਖਿੱਚ ਏ ਚਲੋ ਚਲੋ, ਸਹੀ ਹੈ ਜੀ, ਕਿਤੇ ਕੰਮ ਖਿੱਚ ਕੇ ਚੱਲਦਾ ਪਿਆ ਇੱਦਾਂ ਸਿਸਟਮ। ਹਾਂ, ਚੱਲ ਚੱਲ ਚੱਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਕੰਮ ਕਰਦਾ ਤਾਂ ਮਣੀ ਕਹਿੰਦਾ ਥੋੜਾ ਆਪਾਂ ਆਹ ਕੰਮ ਕਰ ਲਈਏ, ਕਲੀਅਰ ਕਰ ਲਈਏ ਹਨਾ।
ਹਾਂ,
ਚਲੋ ਕੋਈ ਨਾ, ਮੈਂ ਕਿਹਾ ਰਲ ਮਿਲ ਕੇ ਇਹਨਾਂ ਨੇ ਆਪਣਾ ਘਰ ਬਣਦਾ ਪਿਆ ਯਾਰ, ਕਿਉਂ ਨਹੀਂ? ਹੁਣ ਕਿੱਦਾਂ ਮਲਬਾ, ਕਿੱਦਾਂ
ਇਹ ਮੈਂ ਢਾਹ ਇੱਕ ਮਿੰਟ।
ਸਾਹ ਚੜ ਗਿਆ?
ਨਹੀਂ
ਹਾਂ, ਧਿਆਨ ਨਾਲ, ਨਾਲੇ ਗਵਾਂਢੀ ਸਕਰੀਨ ਨਾ ਲਾ ਦੀ, ਉਹ ਨਾਲ ਸਕਰੀਨ ਲੱਗੀ ਹੈ ਨਾਲ,
ਲਾ ਕੇ ਦੇਖਦੇ ਹਾਂ।
ਹੋਰ ਗੱਬੇ ਟੁੱਟੀ ਹੋਵੇ ਹੈ ਯਾ ਥੋੜਾ ਮਣੀ। ਇਹ ਬਾਬਾ ਪਤਾ ਜਿਹੜਾ ਕੰਮ ਉਹਨੂੰ ਸੱਜਦਾ, ਕਹਿੰਦੇ ਹੁੰਦੇ, ਕਿਉਂ ਨਹੀਂ? ਹਾਂ,
ਨਹੀਂ ਆ।
ਧਿਆਨ ਨਾਲ। ਜੈ ਜੈ। ਲੋ ਜੀ ਮਿੱਤਰੋ, ਡੱਡੀ ਵੀ ਲੱਗ ਗਿਆ ਆ, ਕਹਿੰਦਾ ਉਧਰ ਉੱਠ ਕੇ ਆ ਗਿਆ, ਕਹਿੰਦਾ ਮੈਂ ਵੀ ਥੋੜਾ ਕੰਮ ਕਰਾਉਣਾ ਆ। ਧਿਆਨ ਨਾਲ, ਥੱਲੇ ਨਾ ਮਰਵਾ ਲਈ। ਇੱਧਰ ਆ, ਤੈਨੂੰ ਚਾਅ ਚੜ ਪਿਆ ਤੈਨੂੰ, ਇੱਧਰ ਮੂੰਹ ਕਰ ਮਾੜਾ ਕਾ।
ਹਾਂਜੀ,
ਹਾਂ, ਕਿੱਧਰ ਤੈਨੂੰ ਚਾਅ ਚੜ ਪਿਆ ਅੱਜ?
ਮੈਂ ਕਿਹਾ ਗੇਰੀ ਭਾਈ ਉਹਨਾਂ ਦਾ
ਕਹਿੰਦਾ ਮੈਂ ਦੁਬਈ ਜਾਣਾ, ਕਹਿੰਦਾ ਗੇਰੀ ਇਹੀ ਕੰਮ ਕਰਨਾ, ਕੋਈ ਚੱਜਦਾ ਕੰਮ ਨਾ ਕਰੀ ਜਾ ਕੇ। ਕਹਿੰਦਾ ਇਹੀ ਕੰਮ ਕਰਨਾ, ਕਹਿੰਦਾ ਬਿਲਡਿੰਗਾਂ ਢੋਣੀਆਂ ਜਾ ਕੇ ਦੁਬਈ 'ਚ ਕਹਿੰਦਾ।
ਕਰਿਆ ਕਰਨੇ ਚੈਨਲ
ਐ ਚੈਨਾ ਪਾ ਕੇ ਮੁੰਡੇ ਦੀ ਚੈਨ ਪਾਈ ਹੈ। ਡੱਡੀ ਮੇਰੀ ਦੁਕਾਨ ਤੋਂ ਗਾਇਬ ਆ ਇੱਕ। ਆ ਤੇਰੇ ਵੱਲੋਂ ਹੀ ਆ ਲੱਗਦਾ, ਗਾਇਬ ਆ ਦੁਕਾਨ ਤੋਂ ਇੱਕ ਚੈਨ।
300 ਖਰਚਾ।
300 ਖਰਚਿਆ? ਉਹ ਨਹੀਂ ਕਮਲਿਆ, 1100 ਰੁਪਏ ਚੈਨ ਆ। ਆ ਦੇਖੋ ਡੱਡੀ ਕਾ ਟਾਲਾ ਕਿੱਥੇ ਦੇਖੋ। ਡੱਡੀ ਕੀ ਖਾਦਾ ਆ? ਸਾਰਾ ਮਕਾਨ ਤੂੰ ਢਾਹ ਦੇਣਾ ਲੱਗਦਾ। ਉਹਨਾਂ ਵਾਸਤੇ ਵੀ ਰਹਿਣ ਦੇ, ਭਰਾਵਾਂ ਵਾਸਤੇ ਜਿਹੜੇ ਲੱਗੇ ਹੋਏ ਆ, ਉਹਨਾਂ ਵਾਸਤੇ ਵੀ ਰਹਿਣ ਦੇ। ਹੈਂ?
ਉਹਨਾਂ ਨੇ ਮਲਬਾ ਚੱਕਣਾ।
<laughs> ਮਲਬਾ ਚੱਕਣਾ ਕਹਿੰਦਾ ਜੀ। ਡੱਡੀ ਕੇ ਟਲਦਾ ਪਿਆ ਇਹ ਦੇਖੋ ਤਾਂ ਲੱਗਾ ਹੋਇਆ ਪਿਆ। ਹੁਣ ਸਾਹ ਚੜ ਗਿਆ ਆ। ਚਾਰ ਥੋੜੇ ਮਾਰੇ ਤੂੰ ਹਲੇ, ਤੂੰ ਹਲੇ ਕਹਿੰਦਾ ਡਬਈ ਆਲੇ ਜੀ, ਕਹਿੰਦਾ ਜਾ ਕੇ ਡਬਈ ਜੀ ਕਹਿੰਦਾ ਕੰਮ ਕਰਨਾ ਆ, ਹਲੇ ਚਾਰ ਥੋੜੇ ਮੈਂ ਕਿਹਾ ਸਾਹ ਚੜ ਗਿਆ। ਆ ਚੱਕ ਤਾਂ ਲੈ, ਹਾਏ ਹਾਏ, ਆ ਦੇਖੋ ਤਾਂ, ਧਿਆਨ ਨਾਲ, ਧਿਆਨ ਨਾਲ, ਲੱਤ ਨਾ ਮਰਵਾ ਲਈਂ, ਠੀਕ ਆ? ਧਿਆਨ ਨਾਲ, ਧਿਆਨ ਨਾਲ ਦੇਖ ਕੇ। ਲਓ ਜੀ ਮਿੱਤਰੋ, 1 ਵੱਜ ਗਿਆ, ਡੱਡੀ ਨਹੀਂ ਟਲਦਾ ਪਿਆ। ਡੱਡੀ ਸਾਨੂੰ ਉੱਠਣਾ ਵੀ, ਆਪਾਂ ਜਾਣਾ ਆ। ਹੈਂ? ਆ ਉਹੀ ਤਾਂ ਗੱਲ, ਉਹ ਬੰਦੇ ਤਿਆਰ ਹੋਏ ਹੋਣੇ, ਉਹ ਉੱਠ ਵੀ ਗਏ ਹੋਣੇ ਆ। ਹੈਂ? ਆਹੋ, ਕੰਮ ਖਿੱਚਦੇ, ਖਿੱਚਦੇ ਕੰਮ। ਇੱਧਰ ਤਾਂ ਭਰਾ ਲੱਗੇ ਹੋਏ ਆ ਯਾਰ, ਸਮਾਂ ਬਹੁਤ ਜ਼ਿਆਦਾ ਹੋ ਗਿਆ ਜੀ, 1 ਵੱਜ ਗਿਆ ਆ। ਆ ਦੇ ਲੋ ਸਟਰਗਲ। ਬਾਕੀ ਇੱਧਰ ਭਰਾ ਹੋਣੀ ਧੰਨ ਦੇ ਵਿਚਾਰੇ ਲੱਗੇ ਆ, ਸਵੇਰੇ ਵੀ ਕੰਮ ਕਰਦੇ ਆ ਮੁੰਡੇ, ਤੇ ਰਾਤ ਨੂੰ ਵੀ ਕਰਦੇ ਯਾਰ। ਇਹ ਸਭ ਕੁਝ ਕਹਿੰਦੇ ਹੁੰਦੇ ਨਾ, ਆਹ ਕਰਾਉਂਦਾ ਢਿੱਡ। ਕਿਉਂ ਨਹੀਂ ਮਨੀ? ਸਹੀ ਯਾਰ, ਮਿਹਨਤ ਨਾਲ ਹੀ ਆ। ਬਾਕੀ ਧਿਆਨ ਨਾਲ ਮੱਥੇ ਤੇ ਨਾ ਮਰਵਾ ਲਈਂ, ਠੀਕ ਆ? ਡੱਡੀ ਵੀ ਟਲਦਾ ਪਿਆ, ਡੱਡੀ ਕਹਿੰਦਾ ਡਬੀ ਜਾ, ਕਹਿੰਦਾ ਇਹ ਕੰਮ ਕਰਨਾ ਆ। ਹਾਏ ਹਾਏ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕੰਮ ਖਿੱਚ ਕੇ ਰੱਖ। ਚਲੋ ਵੀ ਮਿੱਤਰੋ ਜੀ, ਹੁਣ ਆਪਣਾ ਬਲੌਗ ਇੱਥੇ ਖਤਮ ਹੁੰਦਾ ਹੈ ਵੀ ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ 'ਚ, ਠੀਕ ਹੈ ਜੀ? ਤੇ ਬਾਕੀ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤੇ ਬਾਕੀ ਤੁਹਾਨੂੰ ਮਿਲਦੇ ਆਪਾਂ ਨੈਕਸਟ। ਓਕੇ, ਸਮਾਂ ਬਹੁਤ ਜ਼ਿਆਦਾ ਕੱਲ੍ਹ ਹੁਣ।